ਨੀਲਕੰਠੇਸ਼ਵਰ ਮੰਦਿਰ ਸ਼੍ਰੀ ਸੀਤਾਸਰ ਧਾਮ ਸੁਨਾਮ ਤੋਂ ਨਿਕਾਲੀ ਜਾ ਰਹੀ ਪ੍ਰਭਾਤ ਫੇਰੀ ਦਾ ਕੀਤਾ ਸਵਾਗਤ, ਪੁੱਜੇ ਸ਼ਰਧਾਲੂ। ਸਥਾਨਕ ਐਡਵੋਕੇਟ ਸ਼੍ਰੀ ਰਵਿੰਦਰ ਭਾਰਦਵਾਜ ਅਤੇ ਪੁਸ਼ਪਾ ਰਾਣੀ ਜੀ ਦੇ ਪਰਿਵਾਰ ਵੱਲੋਂ ਮਹਾਸ਼ਿਵਰਾਤਰੀ ਨੂੰ ਲੈ ਕੇ ਕੱਢੀ ਜਾ ਰਹੀ ਪ੍ਰਭਾਤ ਫੇਰੀ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਭਾਗ ਲਿੱਤਾ ਅਤੇ ਭਾਰਦਵਾਜ ਪਰਿਵਾਰ ਵੱਲੋਂ ਕਚੌਰੀ ਪ੍ਰਸ਼ਾਦ ਅਤੇ ਚਾਹ ਲੰਗਰ ਦਾ ਇੰਤਜ਼ਾਮ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਅਟਾਰਨੀ ਬਰਨਾਲਾ ਗਗਨਦੀਪ ਭਾਰਦਵਾਜ, ਯਸ਼ਦੀਪ ਭਾਰਦਵਾਜ, ਸਹਾਇਕ ਜ਼ਿਲ੍ਹਾ ਅਟਾਰਨੀ ਅਤੇ retired S P Rupinder Bhardwaj, advocate Mandeep Bhardwaj, advocate Arshdeep Bhardwaj ਅਤੇ ਸਮੂਹ ਭਾਰਦਵਾਜ ਪਰਿਵਾਰ ਨੇ ਕਿਹਾ ਕਿ ਸਵਰਗੀ ਸ਼੍ਰੀਮਤੀ ਸੱਤਿਆ ਰਾਣੀ ਅਤੇ ਸਵਰਗੀ ਸ਼੍ਰੀ ਪ੍ਰਹਲਾਦ ਭਾਰਦਵਾਜ ਜੀ ਦੇ ਆਸ਼ੀਰਵਾਦ ਦੇ ਚਲਦੇ ਮਹਾਸ਼ਿਵਰਾਤਰੀ ਦੇ ਮੌਕੇ ਤੇ ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਪ੍ਰਭਾਤ ਫੇਰੀ ਦਾ ਸਵਾਗਤ ਕਰਨ ਦਾ ਮੌਕਾ ਮਿਲਿਆ ਹੈ। ਉਹਨਾਂ ਕਿਹਾ ਕਿ ਉਹ ਸਾਰਿਆਂ ਦੀ ਸੁੱਖ ਸ਼ਾਂਤੀ ਦੀ ਕਾਮਨਾ ਕਰਦੇ ਹਨ। ਇਸ ਮੌਕੇ ਭਜਨ ਮੰਡਲੀ ਵੱਲੋਂ ਭਗਵਾਨ ਸ਼ਿਵ ਜੀ ਦੇ ਭਜਨਾਂ ਦਾ ਗੁਣਗਾਨ ਕੀਤਾ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਉੱਥੇ ਪੁੱਜੇ। ਉਹਨਾਂ ਨੇ ਭਜਨਾਂ ਦੇ ਖੂਬ ਆਨੰਦ ਲਿਆ ਤੇ ਝੂਮੇ। ਇਸ ਮੌਕੇ ਸ਼੍ਰੀਮਤੀ ਰਮਨਪ੍ਰੀਤ ਸ਼ਰਮਾ ਤੇ ਅਮਨਪ੍ਰੀਤ ਸ਼ਰਮਾ ਪਰਿਵਾਰਕ ਮੈਂਬਰ, ਅਗਰਵਾਲ ਸਭਾ ਦੇ ਪ੍ਰਧਾਨ ਈਸ਼ਵਰ ਗਰਗ, ਮਨਪ੍ਰੀਤ ਬਾਂਸਲ, ਪੰਕਜ ਡੋਗਰਾ, ਕਾਹਨਦਾਸ, ਨਗਰ ਕੌਂਸਲ ਸੰਨੀ ਕਾਂਸਲ, ਭਾਰਤ ਭਾਰਦਵਾਜ, ਮਹੇਸ਼ ਸਿੰਗਲਾ, ਜੈਕੀ, ਸੋਨੂ ਚਾਹਲ, ਲੱਕੀ, ਕੁਲਦੀਪ ਨੰਦਾ, ਸੁਸ਼ੀਲ ਗਰਗ, ਰਿੰਕਾ, ਅਸ਼ੋਕ ਕਾਂਸਲ, ਮਨੀਸ਼ ਮੋਨੂ, ਦੀਪਕ ਆਦਿ ਮੌਜੂਦ ਸਨ।